ਜਦੋਂ ਮੈਂ ਐਮਪੀ ਸੀਗਾ, ਹਮਲਾ ਹੋਇਆ ਪਠਾਨਕੋਟ, 7.5 ਕਰੋੜ ਦਾ ਖਰਚਾ ਪਾਤਾ ਜੀ ਪੰਜਾਬ ਨੂੰ। ਕਹਿੰਦੇ ਤੁਹਾਨੂੰ ਅਸੀਂ ਸੀਆਰਪੀ ਭੇਜੀ ਸੀ, ਤੁਹਾਨੂੰ ਅਸੀਂ ਆਪਣੀ ਮਿਲਟਰੀ ਦਿੱਤੀ ਸੀ। ਮੈਂ ਰਾਜਨਾਥ ਸਿੰਘ ਜੀ ਨੂੰ ਮਿਲਿਆ, ਮੈਂ ਕਿਹਾ ਜੀ ਫਿਰ ਪੰਜਾਬ ਤੋਂ ਰੈਂਟ ਲਿਆ ਕਰੋਗੇ, ਮਤਲਬ ਵੀ ਕਿਰਾਏ ਤੇ ਦਿੰਦੇ ਹੋ ਸਾਨੂੰ ਤੁਸੀਂ ਫੌਜਾਂ? ਸਾਡੇ ਹੀ ਤਾਂ ਮੁੰਡੇ ਨੇ ਜੀ ਉਹ ਚ। ਫਿਰ ਜੇ ਅਸੀਂ ਕੱਲੇ ਕੱਲੇ ਮੁੰਡੇ ਦਾ ਰੈਂਟ ਲੈਣ ਲੱਗ ਗਏ, ਫਿਰ ਕੀ ਕਰੋਗੇ ਤੁਸੀਂ? ਕਰ ਲਓਗੇ ਭਰਤੀ ਕਿਤੋਂ ਫਿਰ ਹੋਰ? ਫੌਜਾਂ ਦਾ ਰੈਂਟ ਦਿੰਦਾ ਪੰਜਾਬ, ਦੱਸੋ। ਮੈਂ ਕਿਹਾ ਸਾਡੇ ਐਮਪੀ ਲੈਡ ਚੋਂ ਕੱਢ ਲਓ, ਹੋਰ ਤਾਂ ਹੈ ਨਹੀਂ ਸਾਡੇ ਕੋਲ। ਫਿਰ ਮਾਫ ਕਰ ਕੀਤੇ ਜੀ ਉਹਨਾਂ ਨੇ। ਕੱਲਾ ਇੱਕ ਧੱਕਾ ਨਹੀਂ, ਜਿੱਥੇ ਮੌਕਾ ਮਿਲਦਾ ਪੰਜਾਬ ਹੈ, ਚਲੋ ਇਹ ਤਾਂ ਸ਼ੁਕਰ ਕਰੋ ਹਜੇ ਬਚਾਅ ਹੈ, ਉਹਨਾਂ ਦੀ ਨਿਗਾਹ ਨਹੀਂ ਪਈ। ਜੇ ਇਹਨਾਂ ਦਾ ਬੱਸ ਚੱਲੇ, ਵੈਸੇ ਚੱਲਦਾ ਵੀ ਨਹੀਂ ਇਹ, ਪਰ ਜੇ ਬੱਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਵੀ ਪੰਜਾਬ ਆਉਂਦਾ ਇਹਦੇ ਚ ਯਾਰ, ਇੱਥੇ ਉੱਤਰ ਪ੍ਰਦੇਸ਼ ਪਾ ਦਿਓ, ਉੱਤਰ ਪ੍ਰਦੇਸ਼, ਬੰਗਾਲ, ਮਰਾਠਾ ਹੀ ਕਹਿੰਦੇ। ਜਦੋਂ ਮੈਂ ਐਮਪੀ ਸੀਗਾ, ਹਮਲਾ ਹੋਇਆ ਪਠਾਨਕੋਟ, 7.5 ਕਰੋੜ ਦਾ ਖਰਚਾ ਪਾਤਾ ਜੀ ਪੰਜਾਬ ਨੂੰ। ਕਹਿੰਦੇ ਤੁਹਾਨੂੰ ਅਸੀਂ ਸੀਆਰਪੀ ਭੇਜੀ ਸੀ, ਤੁਹਾਨੂੰ ਅਸੀਂ ਆਪਣੀ ਮਿਲਟਰੀ ਦਿੱਤੀ ਸੀ। ਮੈਂ ਰਾਜਨਾਥ ਸਿੰਘ ਜੀ ਨੂੰ ਮਿਲਿਆ, ਮੈਂ ਕਿਹਾ ਜੀ ਫਿਰ ਪੰਜਾਬ ਤੋਂ ਰੈਂਟ ਲਿਆ ਕਰੋਗੇ, ਮਤਲਬ ਵੀ ਕਿਰਾਏ ਤੇ ਦਿੰਦੇ ਹੋ ਸਾਨੂੰ ਤੁਸੀਂ ਫੌਜਾਂ? ਸਾਡੇ ਹੀ ਤਾਂ ਮੁੰਡੇ ਨੇ ਜੀ ਉਹ ਚ। ਫਿਰ ਜੇ ਅਸੀਂ ਕੱਲੇ ਕੱਲੇ ਮੁੰਡੇ ਦਾ ਰੈਂਟ ਲੈਣ ਲੱਗ ਗਏ, ਫਿਰ ਕੀ ਕਰੋਗੇ ਤੁਸੀਂ? ਕਰ ਲਓਗੇ ਭਰਤੀ ਕਿਤੋਂ ਫਿਰ ਹੋਰ? ਫੌਜਾਂ ਦਾ ਰੈਂਟ ਦਿੰਦਾ ਪੰਜਾਬ, ਦੱਸੋ। ਮੈਂ ਕਿਹਾ ਸਾਡੇ ਐਮਪੀ ਲੈਡ ਚੋਂ ਕੱਢ ਲਓ, ਹੋਰ ਤਾਂ ਹੈ ਨਹੀਂ ਸਾਡੇ ਕੋਲ। ਫਿਰ ਮਾਫ ਕਰ ਕੀਤੇ ਜੀ ਉਹਨਾਂ ਨੇ। ਕੱਲਾ ਇੱਕ ਧੱਕਾ ਨਹੀਂ, ਜਿੱਥੇ ਮੌਕਾ ਮਿਲਦਾ ਪੰਜਾਬ ਹੈ, ਚਲੋ ਇਹ ਤਾਂ ਸ਼ੁਕਰ ਕਰੋ ਹਜੇ ਬਚਾਅ ਹੈ, ਉਹਨਾਂ ਦੀ ਨਿਗਾਹ ਨਹੀਂ ਪਈ। ਜੇ ਇਹਨਾਂ ਦਾ ਬੱਸ ਚੱਲੇ, ਵੈਸੇ ਚੱਲਦਾ ਵੀ ਨਹੀਂ ਇਹ, ਪਰ ਜੇ ਬੱਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਵੀ ਪੰਜਾਬ ਆਉਂਦਾ ਇਹਦੇ ਚ ਯਾਰ, ਇੱਥੇ ਉੱਤਰ ਪ੍ਰਦੇਸ਼ ਪਾ ਦਿਓ, ਉੱਤਰ ਪ੍ਰਦੇਸ਼, ਬੰਗਾਲ, ਮਰਾਠਾ ਹੀ ਕਹਿੰਦੇ।